ਹਾਂਜੀ ਦੋਸਤੋ ਵੇਰਕਾ ਪਲਾਂਟ ਦੇ ਸੈਕਟਰੀ ਨੂੰ ਕਹਿੰਦੇ ਗ੍ਰਿਫਤਾਰ ਕਰ ਲਿਆ ਕੱਲਾ ਸੈਕਟਰੀ ਨਹੀਂ ਕਹਿੰਦੇ ਉਹਦੀ ਘਰ ਵਾਲੀ ਨੂੰ ਵੀ ਨਾਲ ਹੀ ਚੱਕ ਲਿਆ ਆਪਾਂ ਇੱਕ ਫੋਟੋ ਨਾਲ ਮੈਂਸ਼ਨ ਕਰ ਰਹੇ ਹਾਂ ਕਹਿੰਦੇ ਵੇਰਕਾ ਪਲਾਂਟ ਦੇ ਸੈਕਟਰੀ ਦੀ ਘਰ ਵਾਲੀ ਦੀ ਫੋਟੋ ਆ ਤੇ ਉਹਨੂੰ ਪੁਲਿਸ ਕਹਿੰਦੇ ਅਰੈਸਟ ਕਰਕੇ ਲੈ ਗਈ ਹੈ ਤਾਂ ਕਰਕੇ ਆਪਾਂ ਫੋਟੋ ਨਹੀਂ ਨਾਲ ਲਗਾ ਸਕੇ ਬਹੁਤ ਜਲਦੀ ਉਹਦੀ ਵੀਡੀਓ ਲੈ ਕੇ ਆਵਾਂਗੇ ਦੇਖੋ ਜੀ ਕਹਿੰਦੇ ਇੱਕ ਦਿਨ ਦਾ 3000 ਦੁੱਧ 3000 ਲੀਟਰ 3000 ਲੀਟਰ ਕਹਿੰਦੇ ਦੁੱਧ ਰੋਜ਼ ਜਿਹੜਾ ਨਕਲੀ ਬਣਾ ਕੇ ਕਹਿੰਦੇ ਵੇਰਕਾ ਪਲਾਂਟ ਦੇ ਵਿੱਚ ਦਿੰਦਾ ਸੀਗਾ ਇਹ ਸ਼ਖਸ ਦੇਖ ਲਓ ਹਾਂਜੀ ਬਿਲਕੁਲ ਜੀ ਇਹਦੇ ਕਰੋ ਬਹੁਤ ਸਾਰਾ ਜਿਹੜਾ ਸਮੱਗਰੀ ਇਦਾਂ ਦੀ ਮਿਲੀ ਹੈ ਜਿਹਨਾਂ ਰਫੈਂਡ ਇਹ ਆ ਬਹੁਤ ਸਾਰੇ ਜਿਹੜੇ ਕੈਮੀਕਲ ਜਿਨ੍ਹਾਂ ਨਾਲ ਦੁੱਧ ਤਿਆਰ ਕੀਤਾ ਜਾਂਦਾ ਸੀ ਨਕਲੀ ਦੁੱਧ ਸੋ ਪ੍ਰਭਾ ਮੈਂ ਇਹ ਕਹਿਣਾ ਚਾਹੁੰਦਾ ਏ ਕਿ ਨਕਲੀ ਦੁੱਧ ਦੀ ਬਾਜ਼ਾਰ 'ਚ ਇੰਨੀ ਕੁ ਪ੍ਰਮਾਰ ਆ ਕਿ ਪਤਾ ਹੀ ਨਹੀਂ ਚੱਲਦਾ ਵੇਰਕਾ ਜਿਹਾ ਭਰੋਸੇਯੋਗ ਜਿਹੜਾ ਪ੍ਰੋਡਕਟ ਆ ਉਹ 'ਚ ਵੀ ਨਕਲੀ ਦੁੱਧ ਨੂੰ ਉਹਨਾਂ ਦੀਆਂ ਮਸ਼ੀਨਾਂ ਜਿਹੜੀਆਂ ਫਿਛਾਣ ਨਹੀਂ ਸਕੀਆਂ ਹੁਣ ਤੁਸੀਂ ਇਹ ਦੇਖੋ ਵੀ ਇਹ ਦੁੱਧ ਇਸ ਤਰ੍ਹਾਂ ਬਣਾਉਂਦੇ ਸੀ ਉਹਦੇ ਨਾਲ ਗੁਲਾਬ ਜਾਮਨਾ ਰਸਗੁੱਲੇ ਮਠਿਆਈਆਂ ਸਭ ਕੁਝ ਸੰਭਵ ਸੀ ਬਣਾਣਾ ਸਭ ਕੁਝ ਬਣ ਵੀ ਰਿਹਾ ਸੀ ਉਹੀ ਦੁੱਧ ਅਸੀਂ ਬੱਚਿਆਂ ਨੂੰ ਵੀ ਪਾਲਾਰੇ ਸੀ ਮੈਂ ਤਾਂ ਪੰਜਾਬ ਵਾਸੀ ਹਾਂ ਉਹਨੂੰ ਇੱਕ ਅਪੀਲ ਕਰਨਾ ਚਾਹੁੰਦਾ ਐ ਵੀ ਭਾਈ 2-4 ਮੱਝਾਂ ਆ ਜਾਂ ਗਾਂਵਾਂ ਜ਼ਰੂਰ ਰੱਖੋ ਜੇ ਉਹ ਨਹੀਂ ਰੱਖ ਸਕਦੇ ਤਾਂ ਦੋ ਬੱਕਰੀਆਂ ਹੀ ਜ਼ਰੂਰ ਰੱਖ ਲਓ ਕੱਲ ਨੂੰ ਇਹ ਨਾ ਹੋਵੇ ਤੁਹਾਡੇ ਬੱਚੇ ਅਪਹਾਜ ਪੈਦਾ ਹੋਣਿਆ ਕੋਈ ਹੋਰ ਬਿਮਾਰੀਆਂ ਦੇ ਤੁਸੀਂ ਸ਼ਿਕਾਰ ਹੋਵੋ ਕਿਉਂਕਿ ਨਕਲੀ ਦੁੱਧ ਦੀ ਪਰਮਾਰ ਆ ਬਾਜ਼ਾਰ 'ਚ ਹੁਣ ਤੁਸੀਂ ਦੇਖੋ 3000 ਲੀਟਰ ਦਿਨ ਦਾ ਇਸ ਇਹ ਪਰਿਵਾਰ ਦੁੱਧ ਪਾਉਂਦਾ ਸੀ ਬੇਰਕਾ 'ਚ ਸੋ ਕੋਈ ਉਹਨਾਂ ਦੀ ਮਸ਼ੀਨ ਨਹੀਂ ਫੜ ਸਕੀ ਕੋਈ ਉਹਨਾਂ ਦਾ ਬੰਦਾ ਨਹੀਂ ਫੜ ਸਕਿਆ ਫੜ ਹੋਇਆ ਅਖੀਰ ਨੂੰ ਕਿਸੇ ਨੇ ਸੋਹ ਦਿੱਤੀ ਆ ਕਹਿੰਦੇ ਪਤਾ ਲੱਗਿਆ ਵੀ ਇਹਦੇ ਘਰ ਤਾਂ ਕੋਈ ਮੱਝੇ ਨਹੀਂ ਹੈਗੀ ਫਿਰ ਫੜ ਹੋਇਆ ਤੇ ਹੁਣ ਗ੍ਰਿਫਤਾਰ ਹੋ ਚੁੱਕੇ ਆ ਆ ਜਨਾਨੀ ਦੀ ਫੋਟੋ ਤੁਸੀਂ ਦੇਖ ਰਹੇ ਨਾਲ ਲੱਗੀ ਹੋਈ ਆ ਪਿੰਡ 'ਚ ਕਹਿੰਦੇ ਆਲੀ ਸ਼ਾਨ ਮਹਿਲ ਵਰਗੀ ਕੋਠੀ ਬਣਾਈ ਵੀ ਆ ਵੀ ਕੋਈ ਰੇਸ ਨਹੀਂ ਕੋਠੇ ਦੀ ਪਿੰਡ 'ਚ ਇਹ ਹਜੇ ਆਲੀਸ਼ਾਨ ਜ਼ਿੰਦਗੀ ਜੀ ਰਿਹਾ ਸੀ ਇਹ ਜੋੜਾ ਹਾਂਜੀ ਤੇ ਕਹਿੰਦੇ ਇਹਨਾਂ ਦੇ ਆਲੀਸ਼ਾਨ ਮਹਿਲ ਦੇ ਵਿੱਚੋਂ ਬਹੁਤ ਹੀ ਜ਼ਿਆਦਾ ਸਮਾਨ ਬਰਾਮਦ ਹੋਇਆ ਵਾ ਜੇ ਦੋਸਤੋ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਨਹੀਂ ਹੁਣ ਯੁੱਧ ਨਕਲੀ ਦੁੱਧ ਦੇ ਵਿਰੁੱਧ ਵੀ ਲੱਗਣਾ ਚਾਹੀਦਾ ਵਾ ਦੇਖ ਲਓ ਆ ਹਾਲਤ ਹੋ ਗਈ ਆ ਇਹ ਵੇਰਕਾ ਵੇਰਕਾ ਬ੍ਰਾਂਡ ਦੀ ਆਪਾਂ ਗੱਲ ਕਰਦੇ ਹਾਂ ਜਿਹੜਾ ਕਿ ਪੰਜਾਬ 'ਚ ਮੰਨਿਆ ਪਰਮੰਨਿਆ ਬ੍ਰਾਂਡ ਆ ਜਿਹਨੂੰ ਆਪਾਂ ਕਹਿੰਦੇ ਆ ਕਿ ਵੇਰਕਾ ਦਾ ਦੁੱਧ ਲੈ ਕੇ ਆਇਓ ਦਹੀਂ ਲੈ ਕੇ ਆਇਓ ਜਿਹਦੇ ਕੋਈ ਭਰੋਸਾ ਕਰਦਾ ਖਾਂ ਮੀਂਹ ਤੇ ਵੇਰਕਾ ਦਾ ਦੁੱਧ ਲੈ ਲੈਂਦੇ ਆ ਤੇ ਆ ਦੇਖ ਲਓ ਵੇਰਕਾ ਦੇ ਫੈਕਟਰੀ ਕਿ ਉਹਦਾ ਪਰਿਵਾਰ ਮਿਲ ਕੇ ਕਹਿੰਦੇ ਗਲਤ ਕੰਮ ਚਲਾ ਰਿਹਾ ਸੀਗਾ ਬਈ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਉਹਨਾਂ ਦੇ ਉੱਪਰ ਹਾਂਜੀ ਬਿਲਕੁਲ ਜੀ ਬਣਦੀ ਕਾਰਵਾਈ ਜਿਹੜੀ ਸਖਤ ਤੋਂ ਸਖਤ ਸਰਕਾਰ ਹੌਂਚ ਲਿਆ ਸਦਿਓ ਲਿਆਣੀ ਚਾਹੀਦੀ ਹੈ ਬਿਲਕੁਲ ਜੀ